ਯਾਰ, ਤੁਸੀਂ ਇੱਕ ਝਟਕੀਆਂ ਬੜੀਆਂ ਮਾਰਦੇ ਪਏ ਹੋ। ਮੋਟਰਸਾਈਕਲ ਤੇ ਬੈਠੇ ਹੋ ਤੁਸੀਂ, ਝਟਕੇ ਹੀ ਮਾਰੀ ਜਾਣਾ। ਹੁਣ ਸਾਡਾ ਪਲਾਨ ਹੋ ਗਿਆ ਡੇਰਾ ਸਾਹਿਬ ਦਾ ਕੈਂਸਲ। ਕੈਂਸਲ ਨਹੀਂ ਹੋਇਆ, ਮਤਲਬ ਉਧਰ ਜਾਵਾਂਗੇ ਸ਼ਾਮ ਨੂੰ। ਤੇ ਅਸੀਂ ਹੁਣ ਜਾਂਦੇ ਆ ਕਿਹੜੀ ਜਗ੍ਹਾ?
ਨੈਣਾ ਦੇਵੀ।
ਨੈਣਾ ਦੇਵੀ। ਨੈਣਾ ਦੇਵੀ ਮੰਦਿਰ ਜਾ ਰਹੇ ਆ। ਮੈਂ ਕਿਹਾ ਉਹ ਵੀ ਚਲੋ ਘੁੰਮ ਫਿਰ ਕੇ ਆਉਣੇ ਆ, ਉਧਰ ਜਾਂਦੇ ਆ। ਤੇ ਸਾਨੂੰ ਸਾਡੇ ਕੋਲ ਆਵੇ ਆਉਂਦੀਆਂ ਬਾਈਕਾਂ, ਸਾਡੇ ਕੋਲ ਸਾਲਾ ਰੋਡ ਹੀ ਨਹੀਂ ਕ੍ਰਾਸ ਹੋਣ ਦਿਆ, ਘੰਟਾ ਹੋ ਗਿਆ ਪੂਰਾ ਕਰ ਹੀ ਲਿਆ।
ਹੁਣ ਇਹਨਾਂ ਨੂੰ ਕੀ ਹੋ ਗਿਆ ਹੁਣ?
ਬਹੁਤ ਠੰਡ ਲੱਗ ਗਈ ਹੋਣੀ ਇਹਨਾਂ ਨੂੰ। ਤੇ ਹੁਣ ਤੁਹਾਨੂੰ ਮੈਂ ਦਿਖਾਉਣਾ ਵਾ, ਨੈਣਾ ਦੇਵੀ ਜਾ ਰਹੇ ਆ ਮੰਦਿਰ, ਉੱਥੇ ਜਾ ਕੇ ਦਿਖਾਉਣਾ ਤੁਹਾਨੂੰ ਅੱਗੇ ਜਾ ਕੇ ਸਾਡਾ ਪਲਾਨ। ਲਓ ਜੀ, ਨੈਣਾ ਦੇਵੀ ਦੀ ਚੜ੍ਹਾਈ ਵੀ ਸਟਾਰਟ ਹੋ ਗਈ, ਢਲਾਣ ਵੀ ਸਟਾਰਟ ਹੋ ਗਈ। ਤੇ ਹੁਣ ਅਸੀਂ ਐਂਡ ਹੌਲੀ ਜਾਣ ਦੀ, ਓਏ ਨੋਨੀ ਹੌਲੀ ਜਾਣ ਦੀ, ਕਿਤੇ ਖਾਈ ਚ ਨਾ ਤਾਰਦੀ।
अरे अपना भी ला रही है, मैं कुछ नहीं कर रहा।
ਅਰੇ ਬਈ ਦੇਖੇ ਦੇਖੇ ਕਰਦੇ ਲੱਗਾ ਕੰਮ ਹੁਣੇ ਤੂੰ।
अबे इसका आगे वाला टायर हो रहा है यार।
ਅੱਛਾ, ਹੁਣ ਆਗੇ ਵਾਲੇ ਟਾਇਰ ਦੀ ਗਲਤੀ ਨਾ ਕੱਢ ਮਾਮਾ, ਹੌਲੀ ਜਾਣ ਦੇ ਨਾ, ਮੈਂ ਵੀਡੀਓ ਬਣਾ ਰਿਹਾ, ਮੋਬਾਈਲ ਨਾ ਹੱਥੋਂ ਡਿੱਗ ਜੇ ਕਿਤੇ ਮਾਮਾ ਹਵਾ ਨਾਲ।
आगे आगे वाला वीडियो बना रहे हो क्या?
ਆਹਾ, ਕਿਆ ਨਜ਼ਾਰੇ ਆ ਯਾਰ ਪਹਾੜਾਂ ਦੇ, ਨਜ਼ਾਰੇ ਹੀ ਅਲੱਗ ਹੀ।
अरे इधर फिसलेगी ये।
ਮੈਂ ਤਾਂ ਹਿਸਾਬ ਲਾ ਲਿਆ ਘਰ ਹੀ ਇੱਥੇ ਪਾ ਲੈਣਾ ਮੈਂ ਯਾਰ। ਪਿੱਛੇ ਆ ਰਹੇ ਨੇ ਬੰਦੇ ਆਪਣੇ ਦੋ ਹੋਰ, ਇਹ ਥੋੜੇ ਜਿਹੇ ਢਿੱਲੇ ਜਿਹੇ ਹੋਣਗੇ, ਆਰਾਮ ਆਰਾਮ ਦੀਆਂ ਪਤਾ ਨਹੀਂ ਆ ਰਹੇ ਆ ਪਿੱਛੇ। ਆਹਾ, ਕਿਆ ਨਜ਼ਾਰੇ ਪਹਾੜਾਂ ਦੇ ਬਾਈ। ਮੇਰੀ ਬੱਸ ਚੱਲੇ ਤੇ ਮੈਂ ਤੇ ਭੈਣ ਮਹੀਨਾ ਮਹੀਨਾ ਨਾ ਜਾਵਾਂ ਇੱਥੋਂ। ਯਾਰ ਮੁੰਡਿਆਂ ਦੀ ਸਮਝ ਨਹੀਂ ਆਈ ਕਿਹੜੇ ਸੀ ਸ਼ੱਕਰਪਾਰੇ ਕਹਿ ਰਹੇ। ਆਏ ਹਾਏ, ਚੜ੍ਹਦੇ ਚੜ੍ਹਾਈ ਆ ਚੜ ਗਈ, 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 ਚੜ ਗਈ। ਓਏ ਮੁੰਡਿਓ, ਚੜ ਗਈ ਓਏ, ਪਿੱਛੇ ਵੀ ਆ ਗਏ।
किसी को चढ़ाई चढ़ाई आनी चाहिए।
ਚੜਾਈ ਆ ਗਈ ਹੈ। ਇਹ ਇੰਨੀ ਖਾਸ ਚੜਾਈ ਨਹੀਂ ਹੈ ਵੈਸੇ, ਜਿਹੜੀ ਆਪਾਂ ਹੇਮਕੁੰਟ ਸਾਹਿਬ ਜਾਂਦੇ ਨਾ ਜੂਨ ਦੇ ਮਹੀਨੇ 'ਚ, ਉਹ 'ਚ ਆਉਂਦੀ ਹੈ ਬਾਈ ਸਾਹਿਬ ਖਤਰਨਾਕ ਚੜਾਈ, ਇੱਕ ਤੋਂ ਇੱਕ ਚੜਾਈ। ਉਹ 'ਚ ਪਤਾ ਚੱਲਦਾ ਫਿਰ ਵਾਕਿਆ ਬਾਈਕਾਂ ਦਾ। ਲਓ ਵੀ ਅੱਗੇ ਜਾ ਕੇ ਦਿਖਾਉਣੇ ਤੁਹਾਨੂੰ ਫਿਰ ਹੁਣ ਨਜ਼ਾਰੇ। में तो मजा आता है जाने का। कह रहा कहाँ जा रहे हैं?
गलती से आगे वाली ब्रेक मारी और सीधा हम नीचे,
सीधा ही नीचे है ना, ऐसा नीचे जाएगा, सीधा ही ऊपर जाएगा।
क्योंकि आगे आगे वाली आगे वाला ब्रेक बहुत से चलता है, आगे वाला टायर पूरा घिसा पड़ा है। ले कपड़ा घेर दिया, ले ले बाइक बाइक का, उस बाइक का।
किसने घेर दिया? ओहो, ये ना मेरे को लग रहा है जाते जाते रास्ते तक ये बहन जो आधा सामान करा देगा।
ਪਹਾੜ ਦੇਖੋ, ਪਹਾੜ ਹਜੇ ਤਾਂ ਆਏ ਨਹੀਂ ਹੈ ਇੰਨੇ। ਆ ਦੇਖ, ਮਿੱਟੀ ਵਾਲਾ ਰਸਤਾ, ਤੂੰ ਵੀ ਮਾਮਾ ਪੰਪੀ ਆਈ ਜਾਂਦਾ। ਰੋਡ ਬਣਦੇ ਆ, ਮੈਂ ਬਹਾਨਾ ਦੇਤਾ ਸੀ ਇਹਨਾਂ ਨੂੰ ਪਹਿਲਾਂ ਹੀ ਕਿ ਰੋਡ ਲੇਟ ਹੋ ਗਿਆ, ਫਿਰ ਲੱਗੇ ਹੋਏ ਆ, ਕਹਿ ਤਾਂ ਰਹੇ ਆ ਮਹੀਨੇ ਡੇਢ ਮਹੀਨੇ ਦੇ ਵਿੱਚ ਬਣ ਜਾਏਗਾ, ਕਹਿ ਰਹੇ ਕਰਦੇ ਨੇ ਤਿਆਰ ਵੇ।
पता नहीं, पता नहीं क्या ये क्या है, रोड है क्या?
ਹੇਮਕੁੰਟ ਸਾਹਿਬ ਜਾਂਦੇ, ਉੱਧਰ ਰੋਡ ਹੈ ਮੇਰਾ 1% ਵੀ ਨਹੀਂ ਆਉਂਦਾ ਦੇਖਦਾ ਹਨਾ।
भाई ये कौन बता रहा है ये रास्ता? गूगल मैप
ਇਹ ਰਸਤਾ ਬੰਦੇ ਬਣਾ ਰਹੇ, ਮਿਸਤਰੀ ਬਣਾ ਰਹੇ ਔਰ ਨਾਈ ਬਣਾ ਰਹੇ ਮਾਮਾ।
नहीं बना रही है कौन? गूगल मैप बता रहा है क्या?
ਹਾਂ
गूगल मैप बता रहा है क्या?
ਹਾਂ, ਮਜ਼ਾ ਆਉਂਦਾ ਨਾ ਇਹੋ ਜਿਹੇ ਸ਼ਹਿਰ ਸ਼ੂਰ ਦੇਖਣ ਦਾ ਨਾ, ਨਜ਼ਾਰੇ ਆਉਂਦੇ ਇਹੋ ਜਿਹੇ ਸ਼ਹਿਰ ਦੇਖਣ ਦੇ। ਨੋਨੀ ਪਹਾੜ ਦੇਖ ਤੂੰ ਹੁਣ ਬਾਬਾ, ਆਪਾਂ ਤਰਸੇ ਪਏ ਨਾ ਦਿੱਲੀ 'ਚ ਪਹਾੜ ਦੇਖਣ।
ला दो, ठोक दो अंदर।
ਸਿੱਧੀ ਨਾ ਮਾਰਦੀ ਐ, ਕਹੀਂ ਲਿਆ ਇੱਕ ਕੱਪ ਚਾय ਵੀ ਲਿਆਓ ਹੁਣ। ਆਹ ਹੁੰਦੇ ਚੋਬਰ ਪਿੱਛੇ ਆਪਣੇ ਚੜਾਈ ਆ ਗਈ ਆ। ਓਏ ਓਏ ਓਏ, 17 ਕਿਲੋਮੀਟਰ, ਆਏ ਹਾਏ, ਚੜਾਈ ਹੈ, ਚੜਾਈ ਹੈ, ਚੜਾਈ ਹੈ, ਆਉਂਦੀ ਹੈ, ਦੇਖੋ ਯਾਰ ਹਾਈਟ ਕਰੀ ਜਾਂਦਾ ਐ ਜਾਂਦੇ ਨੇ।
कितने जोर उठा रही है उसमें।
ਉਹ ਕਹਿੰਦੇ ਹੁੰਦਾ ਹੀ ਇਹਨਾਂ ਦਾ 100 ਹੈ ਨਾ ਮਾਮਾ, 500 ਥੋੜਾ ਲੈ ਕੇ ਆਏ ਆਪਾਂ। ਲੋ ਨਜ਼ਾਰੇ ਹੁਣ ਪਹਾੜਾਂ ਦੇ। ਆਵਾਜ਼ ਤਾਂ ਸਾਡੀ ਕਲੀਅਰ ਆਉਣੀ ਨਹੀਂ। ਆ ਦੇਖੀ ਹੁਣ, ਦੇਖੀ ਗੇਅਰ ਸੁੱਟਣਾ ਪੈਣਾ ਹੁਣ ਤੈਨੂੰ, ਦੇਖੀ।
वो आ गया, आ गई चढ़ाई है। नहीं सुटूंगा, नहीं सुटना पड़ा।
ਇਹ ਸੁੱਟਦੇ ਕਲੱਚ ਸੁੱਟ ਨਹੀਂ ਇਹਦੀਆਂ, ਦਿੱਲੀ ਤੱਕ ਨਹੀਂ ਜਾਣੀ ਇਹ।
चढ़ जा, चढ़ जा, चढ़ जा। ये है चढ़ाई।
ਇਹ ਹੈ ਚੜਾਈ, ਹੁਣ ਸਾਰੀ ਚੜਾਈ ਹੋਣੀ ਹੁਣ ਇਦਾਂ ਦੀ ਬਸ। ਹੋਰ ਫਿਰ, ਹੋਰ ਫਿਰ ਵਧੀਆ। ਹਾਏ ਹਾਏ ਹਾਏ, ਨਜ਼ਾਰੇ ਦਾ ਨਜ਼ਾਰੇ ਦਾ। छोटे छोटे गांव कितने बढ़िया लग रहे हैं।
ਕੰਮ ਖਰਾਬ ਹੋ ਜਾਣਾ ਸੀ ਹੁਣੇ। ਇੱਥੇ ਸਟੇ ਕਰਨ ਵਾਸਤੇ ਰੋਕੇ ਹੁਣ।
ਨੈਣਾ ਦੇਵੀ।
ਸਾਡੀ ਬਾਈਕ ਮਾੜੀ ਆ ਨਾ, ਕਮਜ਼ੋਰ ਆ। ਇਸ ਤੋਂ ਵਧੀਆ ਤਾਂ ਸਾਡੀ ਪੈਸ਼ਨ ਵਧੀਆ ਚੜ੍ਹਦੀ ਜਾਂਦੀ ਗੋਲੀਆਂ ਵਾਂਗੂ, ਇਹ ਵੇਰ ਜਾਂਦੀ ਵਿਚਾਰੀ ਆ ਨਾ। ਹੁਣ ਬਸ ਰਹਿ ਗਿਆ ਸਾਡਾ 3 ਕਿਲੋਮੀਟਰ ਅੱਗੇ ਹੋਰ ਰਹਿ ਗਿਆ, ਉਹ ਜਾਣਾ ਬਸ, ਉੱਥੇ ਦਰਸ਼ਨ ਦੁਰਸ਼ਨ ਕਰਦੇ ਆ। ਯਾਰ ਪਿਆ ਪਾਣੀ ਪੂਣੀ ਪਿਆ ਕੁਛ ਪੀਣ ਨੂੰ? ਹੁਣ ਆਪਾਂ ਅੱਗੇ ਜਾਂਦੇ ਆ, ਫਿਰ ਅੱਗੇ ਜਾ ਕੇ ਤੁਹਾਨੂੰ ਦਿਖਾਉਂਦੇ ਆ। ਆਵਾਜ਼ ਦੀ ਥੋੜੀ ਜਿਹੀ ਪ੍ਰੋਬਲਮ ਆਏਗੀ, ਉਹ ਐਡਜਸਟ ਕਰ ਲੈਣਾ ਥੋੜੀ ਜਿਹੀ। ਬਾਕੀ ਕੋਈ ਵੀਡੀਓ 'ਚ ਕਮੀ ਪੇਸ਼ੀ ਆ ਰਹੀ ਹੈ ਤੇ ਕਮੈਂਟ ਕਰਕੇ ਦੱਸ ਦੇਣਾ ਕਿ ਕਿੱਦਾਂ ਕਿੱਦਾਂ ਬਣਾਉਣੀ ਚਾਹੀਦੀ ਹੈ, ਅਸੀਂ ਬਣਾਵਾਂਗੇ। ਹਜੇ ਸਾਨੂੰ ਵੀਡੀਓ ਬਣਾਉਣ ਦਾ ਕੋਈ ਢੰਗ ਦਾ ਤਰੀਕਾ ਨਹੀਂ ਆ। ਹਾਂ, ਦੇਖੋ ਇਦਾਂ ਚੜ੍ਹਦੀਆਂ, ਉਹ ਇੱਕ ਧੱਕਾ ਲੱਗ ਜਾਂਦਾ। ਦੇਖੋ ਲੋ, ਇਦਾਂ ਕਿੱਦਾਂ ਪਹੁੰਚੂ ਇਹ? ਐਵੇਂ ਕਿਵੇਂ ਪਹੁੰਚੂ ਇਹ? ਪਹੁੰਚੂ ਕੱਲ ਤੱਕ? ਸਾਡਾ ਤਾਂ ਫੋਨ ਵੀ ਲੋ ਹੋ ਗਿਆ ਮੇਰਾ ਤੇ ਪਾਵਰ ਬੈਂਕ ਲਾ ਕੇ ਕੰਮ ਚਲਾਉਂਦਾ ਮੈਂ। ਹਨਾ ਨੋਨੀ, ਆ ਜਾ ਬਸ, ਬਹੁਤ ਹੋਣੇ ਹੁਣ। ਕਲੱਚ ਪਲੇਟਾਂ ਦਾ ਕੀ ਦੇਖਣ ਦਿਆ ਵਾਂ? ਮਾਂ ਭੈਣ ਇੱਕ ਕਰਤੀ ਕਲੱਚ ਪਲੇਟਾਂ ਦੀ। ਕੋਈ ਗੱਲ ਨਹੀਂ, ਹੁਣ ਬਸ ਪਹੁੰਚਣ ਵਾਲੇ ਆਪਾਂ ਨੂੰ। ਆਪਾਂ ਅੱਗੇ ਜਾ ਕੇ ਮਿਲਦੇ ਹਾਂ ਹੁਣ। ਪਹੁੰਚ ਹੀ ਗਏ ਆਪਾਂ, ਜੇ ਮੰਨਿਆ ਜਾਵੇ ਤਾਂ ਨੋਨੀ ਨੇ ਪਹੁੰਚਾ ਹੀ ਦਿੱਤਾ ਸੀ। ਜਿੱਦਾਂ ਮਰਜ਼ੀ ਮੰਨੋ, ਪਹੁੰਚਾ ਹੀ ਦਿੱਤਾ ਨੋਨੀ ਨੇ ਬਾਈ ਸਾਹਿਬ। ਬਾਈਕਾਂ ਤਾਂ ਸਾਡੀਆਂ ਮਸਾਂ ਹੀ ਚੜੀਆਂ ਸੀ, ਤੈਨੂੰ ਕੀ ਦੱਸਾਂ ਮੈਂ। ਆ ਦੇ ਆਏ, ਪਹਿਲੇ ਗੇਟ ਤੇ ਆ ਜਾਂਦੀ ਵਿਚਾਰੀ। ਉਹ ਮਾਮਾ ਰੋਕ ਲਾ ਹੁਣ, ਵਿੱਚ ਹੀ ਵੜ ਜਾਏਗਾ। ਲਓ ਜੀ, ਪਹੁੰਚ ਗਏ ਪਾਰਕਿੰਗ ਦੇ ਵਿੱਚ। ਪਹੁੰਚ ਗਏ ਪਾਰਕਿੰਗ 'ਚ, ਪਹੁੰਚ ਗਏ ਬਾਈ, ਪਹੁੰਚ ਗਏ। ਭੁੱਖ ਲੱਗੀ ਆ ਯਾਰ, ਇੱਕ ਦਿਨ ਭੁੱਖ ਲੱਗੀ ਆ। ਲੰਗਰ ਲੱਗਾ ਉਦੋਂ ਦੇ ਨੇ ਕੁਝ ਬੋਲਿਆ ਵੀ ਨਹੀਂ, ਚੂੰ ਵੀ ਨਹੀਂ ਕੀਤੀ ਯਾਰ। ਇਹਨਾਂ ਦੀ ਸ਼ਕਲ ਪਛਾਣੀ ਨਹੀਂ ਆ ਰਹੀ ਹੋਣਾ ਨਾ, ਤੇ ਘਰ ਦੇ ਨਾ ਕਿਤੇ ਪਛਾਣਨ ਕਹਿਣਾ ਲੈ ਜਾਓ ਭਾਈ ਸਾਹਿਬ ਇਸਕੋ, ਕੌਣ ਲੈ ਕੇ ਆ ਗਏ ਕਿਹਨੂੰ। ਮੈਂ ਉਹੀ ਤੇ ਕਹਿ ਰਿਹਾ, ਇਹਨਾਂ ਦੀ ਸ਼ਕਲ ਨਹੀਂ ਪਛਾਣ ਚ ਆ ਰਹੀ ਹੋਣਾ। ਚਲੋ ਹੁਣ ਆਪਾਂ ਚੱਲਦੇ, ਪੈਦਲ ਯਾਤਰਾ ਕਰਨੀ ਹੈ, ਤੁਹਾਨੂੰ ਉਹ ਵੀ ਦਿਖਾਵਾਂਗੇ ਸਾਰਾ। ਲੋ ਯਾਤਰਾ ਹੋ ਗਈ ਸਾਡੀ ਸਟਾਰਟ ਨੈਣਾ ਦੇਵੀ ਕੋ। ਓਏ ਇਹਦੇ ਭਰੋਸੇ ਨਾ ਚੱਲੋ, ਇਹਦੇ ਭਰੋਸੇ ਨਾ ਚੱਲੋ ਤੁਸੀਂ ਮਾਮਾ, ਹੋਰ ਕਿਤੇ ਥੱਲੇ ਪਾਓਗੇ ਮੈਂ ਸਾਰਿਆਂ ਨੂੰ ਹੀ। ਹਾਂ, ਮਾੜੀ ਕਿਸਮਤ ਹਨਾ, ਇਹਦਾ ਨਹੀਂ ਕੋਈ ਭਰੋਸਾ,
वैष्णो देवी आ गए ना, वैष्णो देवी, वैष्णो देवी है नहीं।
ਦੇਖ ਆਪਾਂ ਕਿੱਧਰੋਂ ਕਿੱਧਰ ਪਹੁੰਚੇ ਆ, ਚੱਲੇ ਕਿੱਧਰ ਸੀ?
ਇਦਾਂ ਹੀ ਹੁੰਦਾ।
ਹਾਂ, ਵੈਸ਼ਨੋ ਦੇਵੀ। ਹਾਂ ਮਹਾਰਾਜ, ਵੈਸ਼ਨੋ ਦੇਵੀ। ਮਹਾਰਾਜ ਕਹਾਂ ਸੇ ਆਏ?
ਦੇਖੋ ਭਾਈ ਸਾਹਿਬ, ਪਹਾੜ ਹੀ ਪਹਾੜ।
ਵੈਸ਼ਨੋ ਦੇਵੀ ਆਈਏ। ਕਹਾਂ ਤੇ ਆ ਗੁਰਦੇਵ?
वो मामा उसकी बनाओ, देखो सलवार सूख रही है
ਨੈਣਾ ਦੇਵੀ ਨੂੰ ਵੈਸ਼ਨੋ ਦੇਵੀ ਬਣਾ ਲਿਆ।
ਕਾਹੇ ਸਲਵਾਰ ਸੂਕ ਰਹੀ ਹੈ?
ਹਾਂ,
वो सामने छत पे।
ਉਹ ਕੈਮਰਾ ਨਹੀਂ ਚੱਲਣਾ ਮੇਰਾ ਏਡੀ ਦੂਰ ਤੱਕ।
ਉਹ ਨੈਣਾ ਦੇਵੀ ਨੂੰ ਵੈਸ਼ਨੋ ਦੇਵੀ ਬਣਾ ਲਏ।
ਇਹ ਲਿਆ ਹੋਇਆ ਹੈ।
ਹੈਂ?
ਇਹਨੂੰ ਅੰਮ੍ਰਿਤਸਰ ਲੈ ਜਾਏਗਾ, ਹੇਮਕੁੰਟ ਸਾਹਿਬ ਚਲੇ ਗਏ।
ਇਹਨੇ ਤਾਂ ਮਾਤਾ ਚੇਂਜ ਕਰਤੀ।
ਹਾਂ, ਇਹਦਾ ਗੱਲ ਅਸਲ ਉਹ ਵਾ, ਇਹਦਾ ਦਿਮਾਗ ਜਿਹੜਾ ਘੁੰਮ ਗਿਆ ਵਾ, ਪਲਟੀ ਮਾਰ ਗਿਆ, ਹੋਰ ਕੁਛ ਨਹੀਂ ਹੈ। ਬਸ ਆਪਾਂ ਚੜਾਈ ਚੜੂਈ ਚੜੇ ਨਾ ਪੜਾਏ।
ਤੂੰ ਆਪਾਂ ਡੇਰਾ ਸਾਹਿਬ ਜਾਣਾ, ਹੇਮਕੁੰਟ ਸਾਹਿਬ ਨਹੀਂ ਆਣਾ।
ਹਾਂ, ਇਹ ਉਵੇਂ ਹੀ ਪਤਾ ਨਹੀਂ ਕੀ ਹੋ ਜਾਂਦਾ ਇਹਨੂੰ। ਹੁਣ ਆਪਾਂ ਅੱਗੇ ਯਾਤਰਾ ਸਟਾਰਟ ਕਰਦੇ, ਫਿਰ ਦਿਖਾਉਣਾ ਤੁਹਾਨੂੰ।
ਰੁਕ ਜਾ, ਤੇਰਾ ਤੇਰਾ ਦਿਮਾਗ ਖਾਲੀ ਹੋ ਗਿਆ, ਤੈਨੂੰ ਛੋਲੇ ਕੁਲਚੇ ਖਵਾਨੇ ਆ।
ਹਾਂ, ਉਹ ਜਿੰਨਾ ਦੇ ਟਾਈਮ ਨਾਲ
ਵੱਡੇ ਨਾ ਮਾਮਾ ਮੇਰਾ ਤੇ ਫੂਬ ਓਏ ਇੱਕ ਮਿੰਟ।
ਨੋਨੀ, ਉਹ ਨੋਨੀ ਲੈ ਇੱਕ ਬੰਦੇ ਦਾ ਕੁੱਬ ਵੀ ਨਿਕਲ ਗਿਆ ਜਾਂ ਆਪਣੇ ਦਾ ਹੈ ਨੋ ਨਹੀਂ। ਸਿੱਧੂ ਮੂਸੇਵਾਲਾ ਕਹਿੰਦਾ ਮੇਰਾ ਤਾਂ ਕੁੱਬ ਵੀ ਨਿਕਲ ਗਿਆ ਜੋ ਇਹਦਾ ਜੀ। ਲੋ ਜੀ, ਹੋਰ ਜੀ ਹੋ ਗਈ ਜੋ ਆਪਣੀ ਨੈਣਾ ਦੇਵੀ ਕੀ ਯਾਤਰਾ ਹਿਮਾਚਲ ਸਟਾਰਟ। ਇਹ ਦੇਖੋ ਤੇ ਹੈ ਸਮੋਸੇ, ਜੂਸ, ਮੂੰਹ ਆਪ ਤੇ ਮੂੰਹ ਧੋ ਲਿਆ ਵਾ, ਚਮਕਾ ਲਿਆ। ਅਸੀਂ ਤੇ ਭੈਣ ਚ ਕਾਲੇ ਪੀਲੇ ਲੱਗਣ ਦੇ ਪੂਰੇ। ਦਿਖਾਵਾਂ ਮੈਂ ਦਿਖਾਉਣਾ। ਮੇਰੇ ਫੋਨ ਆ ਗਿਆ। ਲੜੀ ਜਾਇਆ ਕਰੋ ਯਾਰ ਤੁਸੀਂ, ਲੜੀ ਜਾਇਆ ਕਰੋ ਤੁਸੀਂ। ਜੁੱਤੇ ਜਮਾ ਕਰਾਤੇ ਹੈ ਨਾ, ਲੜ ਲਓ ਤੁਸੀਂ, ਤੁਸੀਂ ਲੜ ਲਓ ਪਹਿਲਾਂ।
ਚੱਲ ਬਾਹਰ ਚੱਲ।
ਉਹ ਮੈਂ ਬੈਗ ਜਮਾ ਕਰਾਉਂਦੇ, ਮੈਂ ਬੈਗ ਜਮਾ ਕਰਾਉਂਦੇ ਚੱਕਰਾਂ 'ਚ ਆ ਯਾਰ। ਬੈਗ ਜਮਾ ਹੋ ਲੈਣ ਦੋ ਯਾਰ। ਕਿਆ
ਚੱਲ ਯਾਰ।
ਨੱਕ ਚ ਉਂਗਲ ਮਾਰ ਕੇ ਸ਼ਰਟ ਲਾ ਰਹੇ ਹੋਣਾ। ਤਾਂ ਵੀਡੀਓ ਅਲਾਉਡ ਨਹੀਂ ਹੈ तो इसका मतलब हम बाहर से बना देते हैं। ਬਾਹਰੋਂ ਵੀਡੀਓ ਬਣਾਤੀ ਹੋ। ਕਬੂਤਰ ਆ ਗਿਆ ਵਿੱਚ ਤੇ ਚਲੋ ਚਲੀਏ।
ਹਾਏ ਪ੍ਰਸ਼ਾਦ ਚੜਾ।
ਨਿਕਲ ਗਿਆ ਧੂਆਂ ਹੈ। ਪੈਰ ਪੈਰ ਹੋ ਗਈ ਹਵਾ ਟਾਇਰ ਇਹਨਾਂ ਦੀ। ਚਲੋ ਬਈ
ਹੱਥ ਨਹੀਂ ਧੋਣੇ ਉਹਰੇ ਪਾਣੀ ਪੂਰੇ
ਦਰਸ਼ਨ ਹੋ ਗਏ, ਵਧੀਆ ਦਰਸ਼ਨ ਹੋ ਗਏ ਆ।
ਹਾਂਜੀ ਬਾਬਾ ਜੀ, ਹੋ ਗਏ, ਵਧੀਆ ਹੋ ਗਏ।
ਤੇ ਉੱਪਰ ਮੋਬਾਈਲ ਅਲਾਉਡ ਨਹੀਂ ਥਾ ਨਾ, ਤੇ ਚੱਕਰਾਂ 'ਚ ਮੈਂ ਵੀਡੀਓ ਮੈਂ ਬਣਾ ਨਹੀਂ ਪਾਇਆ, ਤੇ ਇਸ ਕਰਕੇ ਹੁਣ ਮੈਂ ਨੀਚੇ ਜਾ ਰਿਹਾ ਤਾਂ ਮੈਂ ਚਲ ਵੀਡੀਓ ਬਣਾ ਲੈਣਾ ਜਾਂਦਾ ਹੈ।
ਤੇ ਗੁਰੂ ਕਾ ਲਾਹੌਰ ਕਿਆ ਚਾਹੀਏ ਗਾਣਾ
ये देखो सारा कुछ मिलता है यहाँ पे खाने पीने का। ਕਾਕਾ ਕਿਹਦੇ ਲਈ ਲੈ ਰਹੇ हैं? हैं ਕਿਹਦੇ ਲਈ?
ਸੋ ਕਰਦਾ ਕੁੜੀ ਵਾਸਤੇ ਸੋ ਕਰਦਾ ਆ ਮਾਲਾ ਵਾਲੀ ਆਈ ਗਈ ਨਾ
ਕੀ ਚੀਜ਼? ਆ ਚੀਜ਼, ये चीज माला लड़की को, छोटी बच्ची को गिफ्ट दो। रेड कलर,
ਹੈ ਦੇ ਲੋ ਜਿਹੜਾ ਕਹਿ ਰਹੀ ਹੈ।
लाल कलर डिमांड पे दो।
ਠੀਕ ਹੈ, ਮੈਂ ਕਿਹਾ ਕੁਛ ਥੋੜਾ ਬਹੁਤ ਕਰਦਾ।
लो जी दे दिया।
140 ਕਰ ਦੋ ਭਾਈ, ਵਧੀਆ ਜਮਾਂ ਵਾਲਾ ਇਦਾਂ ਨਹੀਂ ਹੈ, ਦੂਜੀ ਹੈ।
ਚਲੋ ਕੋਈ ਨਹੀਂ, ਹੁਣ ਬੱਚੀ ਨੇ ਬੋਲਿਆ ਮਾਤਾ ਕਿਹੜੇ ਰੂਪ ਚ ਆ ਜਾਏ ਪਤਾ ਨਹੀਂ।
ये देखो मूर्ता
ਲਓ ਜੀ।
140 ਰਿੰਕੂ ਰਾਮ।
ਹੋਰ ਯਾਰ, ਹੁਣ ਮੈਨੂੰ ਲੱਗੀ ਭੁੱਖ, ਜਾਂ ਤਾਂ ਗੋਲ ਗੱਪੇ ਖਾਵਾਂਗੇ ਤੇ ਜਾਂ ਫਿਰ ਕੁਲਚੇ ਛੋਲੇ ਖਾਵਾਂਗੇ। ਰੋਟੀ ਖਾ ਕੇ ਬੋਰ ਜਿਹੇ ਹੋ ਗਏ ਆ ਯਾਰ, ਹਨਾ?
ਠੀਕ ਹੈ ਜੀ।
ਰੋਟੀ ਖਾ ਖਾ ਕੇ। ਹੁਣ ਆਪਾਂ ਕਿੰਨਾ
ਉਹ 60 ਕਿਲੋਮੀਟਰ ਕਮ ਤੋਂ 60 ਤੋਂ 70 ਕਿਲੋਮੀਟਰ ਹੋਣਾ।
60 70 ਲਾ ਲਓ ਯਾਰ, ਕੋਈ ਗੱਲ ਨਹੀਂ। ਹੁਣ ਆਪਾਂ ਜਾਣਾ ਵਾ ਡੇਰਾ ਸਾਹਿਬ ਗੁਰਦੁਆਰੇ, 70 ਕਿਲੋਮੀਟਰ ਕਹਿ ਰਹੇ ਪਿਆ ਜੇ। ਤੇ ਹੁਣ ਆਪਾਂ ਪੈਦਲ ਜਾ ਰਹੇ ਹਾਂ ਥੱਲੇ। ਨੈਣਾ ਦੇਵੀ ਦੇ ਦਰਸ਼ਨ ਹੋ ਗਏ ਬਹੁਤ ਵਧੀਆ। ਤੇ ਹੁਣ ਆਪਾਂ ਥੱਲੇ ਜਾ ਰਹੇ ਹਾਂ, ਪਾਰਕਿੰਗ 'ਚ ਬਾਈਕ ਚੱਕਣੀ ਆ ਤੇ ਜਾਣਾ ਘਰਾਂ ਨੂੰ। ਗੋਲ ਗੱਪਿਆਂ ਨੂੰ ਦਿੱਤੀ ਪਈ ਮੱਤ ਇੱਧਰ, ਗੋਲ ਗੱਪਿਆਂ ਨੂੰ ਉਧਰ ਖਾ ਰਹੇ। ਤੁਮ ਕੁਲਚੇ ਛੋਲੇ ਖਾ ਰਹੇ ਹੋ ਯਾਰ, ਤੁਹਾਨੂੰ ਸ਼ਰਮ ਨਹੀਂ ਆ ਰਹੀ? ਸਾਨੂੰ ਪੁੱਛਿਆ ਵੀ ਨਹੀਂ
ਤੁਸੀਂ ਜਿਹੜੇ ਖਾ ਗਏ ਉਹ
ਹੈ, ਤੁਹਾਨੂੰ ਸ਼ਰਮ ਨਹੀਂ ਆਈ ਬਿਲਕੁਲ ਵੀ ਕੁਲਚੇ ਛੋਲੇ ਖਾਂਦੇ ਆ?
ਬਾਬਾ ਗੋਲ ਬਣਾਈ ਓਏ, ਉਹ ਗੋਰੇ ਕੋਈ ਗੋਲ ਬਣਾਈ ਮੈਨੂੰ।
ਬਾ ਬਹੁਤ ਹੈ ਆ ਕੀ ਕੁਲਚੇ ਛੋਲੇ ਚੱਲਦੇ ਪਏ ਨੇ। ਚਲੋ ਯਾਰ, ਚੱਲੀਏ ਹੁਣ।
ਮੈਨੂੰ ਪੈਸੇ ਦੇ। ਬਾਬਾ ਗੋਲ ਬਣਾਣਾ
ਲਓ ਜੀ, ਇਹ ਤੇ ਵੇਰ ਗਏ ਬਾਈ ਕੁਲਚੇ ਛੋਲੇ ਨੂੰ, ਇੱਕ ਇੱਕ ਹੋਰ ਕਹਿੰਦੇ ਆ ਖਾਓ। ਚਲੋ ਬਾਈ, ਹੁਣ ਆਪਾਂ ਅੱਗੇ ਜਾ ਕੇ ਮਿਲਦੇ ਆ ਤੁਹਾਨੂੰ, ਕਿ ਨਹੀਂ? ਖਾਓ ਦਬਾ ਕੇ ਸੁਖਦੇਵ ਦੇ ਢਾਬੇ ਤੇ, ਹਨਾ?
ਮੁਰਥਲ
ਉਧਰ ਹੀ ਨਾ। ਚਲੋ ਠੀਕ ਹੈ। ਬਣਿਆ ਵਾਲੀ ਮੈਂ ਕਹਿੰਦਾ ਇੱਕ ਰਾਉਂਡ ਮਾਰੀ ਉਹ ਥੱਲੇ ਤੱਕ।
ਮਾਰਿਆ ਰੋਡ ਰੋਡ ਮਾਰ ਗਏ ਫਿਰ
ਝੂਟਾ ਸੀ, ਨਾਲੇ ਬਲੌਗ ਹੀ ਬਣ ਜੂ ਇੱਕ।
ਸਕੂਟਰ ਲੈਣਾ ਤਾਂ ਬਣਦਾ ਹੀ ਹੈ।
ਸਾਡਾ ਵੀ ਇੱਥੇ ਪਲਾਨ ਬਣ ਗਿਆ ਜਾਣ ਦਾ ਝੂਟਾ।
ਉਹ 200 ਰੁਪਏ ਲੱਗਣਾ ਕਿ ਬੰਦੇ ਦਾ।
ਚੱਲੀਏ, ਕੋਈ ਗੱਲ ਨਹੀਂ, ਦੇਖੀ ਜਾਊ ਯਾਰ, ਇਹ ਕਿਹੜੇ ਵਾਰ-ਵਾਰ ਮੌਕੇ ਮਿਲਣੇ ਆ।
ਇੰਨੀਆਂ ਕੁਰਬਾਨੀਆਂ ਦਿੱਤੀਆਂ ਹੋਰ ਤੋਂ
ਚਲੋ ਆਓ ਚੱਲਦੇ ਆ। ਅਰੇ ਯਾਰ, ਇਹ ਰੋਣ ਲੱਗ ਜਾਂਦੇ ਯਾਰ। ਕੁਛ ਨਹੀਂ ਹੁੰਦਾ, ਨਹੀਂ ਥੱਲੇ ਡਿੱਗਣ ਲੱਗੇ ਯਾਰ, ਨਹੀਂ ਕੁਛ ਨਹੀਂ ਹੁੰਦਾ, ਉਹ ਚੱਲਾਂਗੇ ਥੱਲੇ।
180 ਕਹਿ ਰਿਹਾ ਇਹ।
ਇੱਕ ਸਾਈਡ ਦਾ।
ਦੋਨੋਂ ਸਾਈਡ ਦਾ ਆਉਣ ਜਾਣ ਦਾ 180 ਰੁਪਈਆ।
ਹਾਂ, ਥੱਲੇ ਤੋਂ।
ਚੱਲੀਏ?
ਪਹਿਲਾਂ ਕਨਫਰਮ ਕਰੀਏ ਇੰਨੇ ਹੀ ਆ।
ਹਾਂ ਤੇ ਚਲੋ ਯਾਰ, ਕੋਈ ਗੱਲ ਨਹੀਂ, ਫਿਰ ਕੀ, ਇਹ ਕਿਹੜਾ ਵਾਰ-ਵਾਰ ਆਉਣੇ ਯਾਰ, ਝੂਟੇ ਲੈਣੇ। ਚਲੋ ਚੱਲੀਏ, ਚਲੋ ਆਓ।
ਉਹ ਚੱਲੀਏ, ਚਲੋ ਆ ਜਾ।
ਚਲੋ ਵੀ ਬਣ ਗਿਆ ਪਲਾਨ, ਚੱਲੀਏ ਹੁਣ ਇਸੇ ਤੇ ਝੂਟਾ ਲੈਣੇ ਆ ਜੀ। ਟਿਕਟ ਆ, ਟਿਕਟ ਸਾਡੀ ਹੋ ਗਈ, ਟਿਕਟ ਦਿਖਾਇਓ। ਟਿਕਟ ਤਾਂ ਲਈ ਹੈ ਤੇ ਦੋ ਸਾਡੇ ਤਿੰਨ ਬੰਦੇ ਸੀ ਜਿਹੜੇ ਗਰੁੱਪ 'ਚੋਂ ਡਰਦੇ ਪਏ ਸੀ, ਹੈ ਡਰ ਗਏ ਹਨਾ। ਉਹ ਤੇ ਪੈਂਟ ਗਿੱਲੀ ਕਰਕੇ ਉਹ ਕਹ ਰਹੇ डर लगता है, बहुत डर लगता है, कह रहा बड़ी ऊंचाई है, नीचे जाएंगे डर लग रहा है कह रहा। ते मैं कहा चलो कोई बात नहीं, चलते हैं, रिस्क तो लेना चाहिए एक ना एक बार। लो जी बैठे हैं, और क्या बैठेंगे, क्या दिक्कत है, पता भी तो चले चीज क्या है कि नहीं।
ਹੋਣਾ ਹੋਣਾ ਹੀ ਹੈ।
ਖੁੱਲ ਗਈ ਸ਼ਿਮ ਸ਼ਿਮ। ਲਓ ਜੀ ਬੈਠੋ ਸ਼ਿਮ ਸ਼ਿਮ ਦੇ ਵਿੱਚ ਹੁਣ। ਬਹਿ ਗਏ ਜੀ ਸ਼ਿਮ ਸ਼ਿਮ ਦੇ ਵਿੱਚ। ਕਹਿੰਦਾ जाओ, जिंदगी
ਫੋਨ ਆਣਾ ਇੱਧਰ ਉੱਧਰ ਰੱਖੀ।
में से धक्का दे दिया अंकल ने, कहता जाओ। ਤੇ ਆਏ ਹਾਏ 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 ਹਾਏ,
ਆਹ ਨਜ਼ਾਰੇ ਬੜਾ ਮੰਮੀ।
ਓਹ ਇਤਨੀ ਸਪੀਡ ਰਹੇਗੀ ਅੰਕਲ ਇਸਕੀ। ਓ ਬੱਲੇ ਤੁਹਾਡੇ, ਕਿੱਥੇ ਰਹਿ ਗਏ ਉਹ ਆਪਣੇ ਬੰਦੇ? ਉਹ ਚੱਕ ਫੱਟੇ ਦਿੱਤੇ ਜੋ। ਓਏ ਕਿੱਧਰ ਹੈ, ਕਿੱਧਰ ਹੈ ਉਹ ਬੰਦੇ? ਸਾਡੇ ਖੜੇ ਨੇ ਤੇ ਡਰਦੇ ਬੜੇ ਹੀ ਸਾਡੇ ਬੰਦੇ।
ਆਹ ਦੇਖੋ ਸਾਡਾ ਬੰਦਾ
ਆ ਚੱਕੋ,
ਦੇ ਦੇ
ਆ ਜਾਓ। ਵਧੀਆ ਗੁੱਡ ਹੈ, ਇੱਕ ਨੰਬਰ।
ਗੁੱਡੀ ਆ, ਕਿੱਦਾਂ ਕਿੱਦਾਂ ਕੀ ਗੁੱਡੀ ਆ।
ਦੇਖੋ ਭਾਈ ਸਾਹਿਬ,
ਮਜ਼ੇ ਪੂਰੇ ਆ, ਨਜ਼ਾਰੇ ਜ਼ਿੰਦਗੀ ਦੇ ਲੈਣੇ ਚਾਹੀਦੇ ਆ।
ਇਹ ਲੈਣੇ ਚਾਹੀਏ ਨਜ਼ਾਰੇ। ਦੇਖੋ ਪਹਾੜੀ, ਹਾਂ ਦੇਖੋ ਨੀਚੇ ਜਾਣਾ ਨਾ, ਇਹ ਦੇਖੋ ਜਾ ਰਹੀਆਂ, ਉਹ ਰਹਿ ਗਏ ਨੀਚੇ ਬੰਦੇ ਸਾਡੇ ਉੱਪਰ।
ਐਨ ਦੇਖਿਆ ਜਾਣਾ ਕਿੱਥੇ ਤੱਕ, ਉਹ ਦੇਖੋ ਉਹ ਜਾਣਾ ਜੀ ਥੱਲੇ, ਉਹ ਥੱਲੇ ਉੱਪਰੋਂ ਆਏ ਆ। ਇਹ ਮਜ਼ੇ ਪੂਰੇ ਲੈ ਲਿਆ ਸਾਡਾ ਸ਼ੇਰ। ਇਹਦਾ ਮਨ ਕਰਦਾ ਕਿ ਮੈਂ ਕਿਹਾ ਚੱਲ ਇਹਨੂੰ ਘੁਮਾ ਦਿੰਦੇ, ਇਹਦੇ ਮਨ ਚ ਨਾ ਰਹਿ ਜੇ।
ਅਰੇ ਇਹ ਤਾਂ ਇੰਜੋਏ ਜ਼ਿੰਦਗੀ ਮੇ ਕਦੇ ਕਦੇ ਆਤੇ ਹੈ, ਇਹ ਡੇਲੀ ਡੇਲੀ ਦੇ ਕੰਮ ਥੋੜਾ ਹੁੰਦੇ ਆ, ਇਹ ਤੇ ਕਦੇ ਕਦੇ ਆ।
ਖਵਾਇਸ਼ ਪੂਰੀ ਕਰਨੀ ਚਾਹੀਦੀ ਬੱਚੇ ਦੀ, ਖਵਾਇਸ਼ਾਂ ਪੂਰੀਆਂ ਕਰਾਂਗੇ।
ਲਓ ਬਾਈ ਚੱਲੀਏ ਹੁਣ, ਉਹ ਥੱਲੇ ਜਾਣਾ।
ਉਹ ਕਰੋ ਨਾ, ਇਹਨੂੰ ਕਰਕੇ ਦਿਖਾਓ, ਘੁੰਮੋ ਫਿਰੋ, ਐਸ਼ ਕਰੋ,
ਇਹ ਕਾਰ ਹੀ ਹੈ, ਖਾਲੀ ਆ ਰਹੀ ਹੈ।
ਮਜ਼ੇ ਪੂਰੇ, ਮਜ਼ੇ ਪੂਰੇ, ਫੁੱਲ ਮਜ਼ੇ। ਦੇਖੋ ਜਾਂਦੀਆਂ ਗੱਡੀਆਂ ਖਾਲੀ ਜਾਂਦੀਆਂ, ਖਾਲੀ ਆਉਂਦੀਆਂ ਦੇਖੋ।
ਆਪਾਂ ਨੂੰ ਜਾਣਾ ਉਹ ਥੱਲੇ ਬਿਲਕੁਲ ਕੋਨੇ ਤੇ। ਇਹ ਹੌਲੀ ਕਿਉਂ ਹੋ ਗਈ ਹੈ?
ਉਹ ਜਾਣਾ ਤੇ ਸਲੋ ਜਾਣੀ
ਹੈਂ, ਇਹ ਤਾਂ ਤਾਰ ਵੀ ਨਹੀਂ ਚੱਲਣ ਦੀ ਇਹਦੀ ਤਾਂ।
ਕਿੰਨੀਆਂ ਆਉਂਦੀਆਂ, ਤਾਰ ਚੱਲਦੀ ਆਪਾਂ ਨੂੰ ਨਹੀਂ ਦੇਖਦੀ।
ਤਾਰ ਚੱਲਦੀ ਪਈ ਆ, ਮੈਨੂੰ ਤਾਂ ਲੱਗਦਾ ਇਹ ਖੜੀ ਹੋ ਗਈ ਜਿਵੇਂ, ਇਹ ਚੱਲ ਹੀ ਨਹੀਂ ਰਹੀ। ਕਿਤੇ ਨਾ ਧੱਕਾ ਲਾਉਣਾ ਪੈ ਜੇ ਇਹਨੂੰ, ਧੱਕਾ ਨਾ ਲਾਉਣਾ ਪੈ ਜੇ ਕਿਤੇ ਇਹਨੂੰ। ਕਿੱਥੇ ਰਹਿ ਗਏ ਆਪਣੇ ਬੰਦੇ?
ਆਪਾਂ ਧੱਕਾ ਵੀ ਸਾਹ ਲੱਗਣਾ ਨਹੀਂ ਨਾ ਅਗਲਾ, ਧੱਕਾ ਕਿੱਦਾਂ ਲਾਵਾਂਗੇ,
ਹੋ ਬਾਈ ਸਾਹਿਬ ਕਿੱਥੇ ਦੇਖੋ ਚਲੇ ਗਏ, ਬੱਲੇ ਬੱਲੇ। ਹੈ ਇਹਨੂੰ ਧੱਕਾ ਵੀ ਨਹੀਂ ਲੱਗਣਾ ਨਾ।
ਧੱਕਾ ਕਿੱਦਾਂ ਲਾਵਾਂਗੇ ਸਾਨੂੰ ਧੱਕਾ ਇਹ ਤਾਂ ਸਾਰਾ ਧੱਕਿਆਂ ਦਾ ਕੰਮ ਖਰਾਬ ਆ। ਆਪਾਂ ਗਲਤੀ ਕੀਤੀ ਨਾ ਹੈ, ਆਪਾਂ ਨੂੰ ਚੀਜ਼ ਦਾ ਪਤਾ ਹੁੰਦਾ ਨਾ, ਬਾਈਕ ਆਪਾਂ ਥੱਲੇ ਖੜੇ ਹੋ ਜਾਣੀ।
ਆ ਇੱਥੇ ਉਹਨੇ ਲਿਖਿਆ ਵੀ ਹੈਗਾ ਬਾਹਰ ਬੂਰ ਸਿਰਗਟ ਵਿਰਗਟ ਹਨਾ। ਆਪਾਂ ਹੁਣ ਇੱਥੋਂ ਸਿੱਧਾ ਥੱਲੇ ਜਾਂਦੇ ਇਦਾਂ ਹੀ, ਇਹ ਆਪਣੇ ਫਿਰ ਜਾਂਦੇ ਤਾਂ ਸਹੀ, ਜਿੱਦਾਂ ਮਰਜ਼ੀ ਜਾਂਦੇ ਬਹਿ ਕੇ। ਇਹਨਾਂ ਨੇ ਕੁੱਤੇ ਖਾਨੀ ਖਾਣੀ ਇੱਕ ਵਾਰੀ ਚੰਗੀ ਤਰ੍ਹਾਂ। ਛੋਟਾ ਜਿਹਾ ਮੰਦਿਰ ਹੈ ਹਨਾ, ਬਹੁਤ ਨਜ਼ਾਰੇ ਓਏ, ਹੌਲੀ ਹੌਲੀ।
ਹਾਂ ਨਜ਼ਾਰੇ ਹੋਏ ਆ, ਸਹੀ ਹੈ ਤੇ ਜੁਗਾੜ ਸੈੱਟ ਹੈ ਦੁਨੀਆ ਦਾ ਹੀ।
ਚਲੋ ਥੱਲੇ ਜਾ ਕੇ ਦਿਖਾਉਣਾ ਤੁਹਾਨੂੰ ਹੁਣ।
ਜੱਟ ਤੇ ਮੈਂ ਜੋ ਬੁਲਬੁਲਾ
ਲਓ ਜੀ ਨੀਚੇ ਆ ਗਏ ਆਪਾਂ, ਨੀਚੇ ਉਤਰ ਗਏ। ਹੁਣ ਇੱਥੋਂ ਆਪਾਂ ਇਹਨਾਂ ਨੇ ਘੁਮਾ ਦੇਣੀ ਇਦਾਂ ਹੀ। ਆ ਦੇਖੋ,
यार, आना जाना ही है, ऐसे चले, ऐसे भेज दो, ऐसे भेज दो, तो क्या रोको कैसे यार, जाने दो,
ਕਰ ਦੋ ਲੋਕ,
मजे लेने हैं जिंदगी ਦੇ।
ਕਰ ਗਿਆ ਮਜ਼ੇ ਲੋ।
ਉਹ ਤੋਂ ਧੱਕਾ
ਲਓ ਜੀ ਹੁਣ ਆਪਣਾ ਜਾਣ ਦਾ ਹੋ ਗਿਆ ਉੱਪਰ, ਤੇ ਉਹ ਦੇਖੋ ਥੱਲੇ ਦਾ ਪ੍ਰੋਗਰਾਮ, ਉਹ ਉੱਥੋਂ ਆਪਾਂ ਆ ਗਏ ਸੀ ਥੱਲੇ। ਹੁਣ ਉਹ ਉੱਥੋਂ ਆਏ ਸੀ ਹੁਣ, ਤੇ ਹੁਣ ਆਪਾਂ ਜਾਣਾ ਉੱਪਰ। ਪਹਾੜ ਦੇਖੋ, ਨਜ਼ਾਰੇ ਜ਼ਿੰਦਗੀ ਦੇ ਲੈ ਲਓ, ਲੈ ਜਾਂਦੇ ਜਿੰਨੇ ਲੈ ਜਾਂਦੇ ਲੈ ਲਓ ਨਜ਼ਾਰੇ ਭਾਈ ਸਾਹਿਬ ਲੈ ਲਓ। ਓ ਇਹ ਬਲੌਕ ਕਿਉਂ ਹੋ ਗਈ ਆ? ਇਹ ਹੌਲੀ ਹੋ ਗਈ ਹੈ ਨਾ ਹੁਣ। ਅੱਛਾ, ਹੌਲੀ ਹੋ ਗਈ ਹੁਣ ਹਨਾ।
ਦੇਖ ਦੇਖ, ਮਜ਼ੇ ਲੈ ਰਹੇ, ਮਜ਼ੇ, ਜ਼ਿੰਦਗੀ ਦੇ ਮਜ਼ੇ। ਇਹ ਲੈਫਟ ਚੜ ਰਹੀਆਂ।
ਦੇਖ ਜਾਂਦੀਆਂ ਉੱਪਰ। ਇਹ ਝੂਟੇ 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 ਲੈ ਰਹੇ ਆ ਝੂਟੇ।
ਘੁੰਮਣ ਦੇ ਘੁੰਮ ਆਈ ਘੁੰਮ, ਝੂਟੇ ਲੈ ਰਹੇ, ਝੂਟੇ ਝੂਟੇ। ਇਹ ਤੇ ਇਹ ਦਿਖਾਉਣਾ ਤੈਨੂੰ ਇੱਥੇ ਇੱਕ ਹੋਰ ਆ ਗਈ, ਉਹ ਆ ਰਹੀ ਆ ਉਹਦੇ ਆ ਗਈ।
ਆਵੇ ਦੇਖੋ ਕਿੱਥੇ ਥੱਲੇ ਜਾਣਾ, ਕਿੱਥੋਂ ਆ ਰਹੇ ਆ। ਹਜੇ ਅਸੀਂ ਉੱਪਰ ਜਾਣਾ ਬੜਾ। ਉਹ ਦੇਖੋ
ਇਹ ਤੇ ਮਜ਼ੇ ਲੈ ਰਹੀ ਹੈ ਤੇ ਇਹ ਆ ਆਉਂਦੀ ਆ।
ਨਹੀਂ ਆਹ ਦੇਖੋ ਅੰਦਰ ਦੋ ਸੀਟਾਂ ਹੈਗੀਆਂ ਵਾ, ਇੱਥੇ ਦੋ ਬੰਦੇ ਉੱਧਰ ਬਹਿ ਸਕਦੇ, ਦੋ ਇੱਧਰ ਬਹਿ ਸਕਦੇ ਬੜੇ ਆਰਾਮ ਨਾਲ।
ਹੈ
ਖੁੱਲੀ ਜਗ੍ਹਾ ਸਾਰੀ, ਉੱਪਰੋਂ ਵੀ ਪੈਕ ਆਵੇ ਤੇ ਸਾਈਡ ਤੇ ਆਪਣੇ ਆ ਕੋਈ ਹੈ ਨਹੀਂ, ਹਵਾ ਹੁਵਾ ਆਉਂਦੀ ਹੈ ਪੂਰੀ ਖੁੱਲੀ ਹਵਾ ਆਉਂਦੀ, ਠੰਡੀ ਠੰਡੀ ਚਿੱਲਡ ਚਿੱਲਡ ਹਵਾ, ਪਹਾੜੀ ਇਲਾਕੇ ਵਾਲੀ ਜਿਹਨੂੰ ਕਿਹਾ ਜਾਂਦਾ।
ਅਸੀਂ ਨੈਣਾ ਦੇਵੀ
ਦੇਖੋ
ਜਿੱਧਰੋਂ ਹੀ ਆ ਰਹੇ ਤਾਂ
ਦੇਖੋ ਨਜ਼ਾਰੇ ਬਾਬੇ ਨਜ਼ਾਰੇ ਇੱਕ ਨੰਬਰ। ਓਏ ਹੋਏ ਹਰਿਆਲੀ ਦੇਖੋ ਥੱਲੇ ਨੀਲੇ, ਓਏ ਹੋਏ ਹਰਿਆਲੀ ਜਾ ਰਹੀ ਹਰਿਆਲੀ ਦੇਖੋ ਹੈ ਨਾ ਨਜ਼ਾਰੇ।
ਉਹ ਲਵਾਈਆਂ ਉਹਨਾਂ ਨੇ ਸਾਡੇ ਵਾਸਤੇ ਲਵਾਈਆਂ ਨੂੰ ਪਤਾ ਹੀ ਹੋਣਾ ਸਾਹਿਬ ਉਹਨਾਂ ਨੂੰ। ਫੁੱਲ ਮਜ਼ੇ ਫੁੱਲ।
ਉਹ ਜਾਣਾ ਜੇ ਉੱਪਰ ਜਾਣਾ ਵਾ, ਤੇ ਹੁਣ ਆਪਾਂ ਵਿੱਚ ਵੀਡੀਓ ਕਾਲ ਆਉਂਦੀ ਹੈ ਸਾਰਿਆਂ ਦੀ ਤੇ ਆਪਾਂ ਉਹ ਕਰ ਲਈਏ ਉਹਨਾਂ ਨਾਲ ਸ਼ੂਟ।
ਆਹ ਦੇਖ ਲਓ,
ਤੇ ਆ ਗਏ ਵਿੱਚ ਇਹ ਵੀ ਆ ਗਏ। ਤੇ ਚਲੋ ਜੀ ਹੁਣ ਆਪਾਂ ਮਿਲਦੇ ਹਾਂ ਜੀ। ਪਹੁੰਚ ਗਏ ਅਸੀਂ ਉੱਪਰ, ਹੁਣ ਆ ਗਏ ਥੱਲੇ ਝੂਟਾ ਲੈ ਕੇ। ਤਾਂ ਹੁਣ ਸਾਨੂੰ ਇਹ ਨਹੀਂ ਪਤਾ ਸਾਡੇ ਬੰਦੇ ਕਿੱਥੇ ਆ। ਉਹ ਮੈਨੂੰ ਲੱਗਦਾ ਭੱਜ ਹੀ ਗਏ ਕੁੜੀ ਆ ਵੀ, ਉਹਨਾਂ ਨੂੰ ਇਹ ਹੋਣਾ ਘੰਟਾ 2 ਘੰਟੇ ਲਾ ਕੇ ਆਉਣਗੇ, ਪਰ ਘੰਟਾ ਘੁੰਟਾ 2 ਘੰਟੇ ਵਾਲਾ ਕੰਮ ਨਹੀਂ ਇਹਦੇ ਚ। ਆਹ ਦੇਖੋ
ਇੱਥੇ ਦਾ ਰੇਸ ਬੜੀ ਫੜਦੀ ਆ।
ਹਾਂ ਇੱਥੋਂ ਰੇਸ ਫੜਦੀ ਹੈ ਨਾ ਦਬਾ ਕੇ। ਲਓ ਜੀ ਆਪਣਾ ਹੋ ਗਿਆ ਝੂਟਾ ਸਾਰਾ, ਥੱਲੇੋਂ ਆ ਗਿਆ ਹੁਣ। ਆਹ ਹਾ ਹਾ ਇੱਥੇ ਕਿਤੇ ਮਾਰਦੀ ਝਟਕੇ ਜੇ ਥੋੜੇ ਜਿਹਾ ਨਾ। ਲਓ ਜੀ ਆਪਣਾ ਹੋ ਗਿਆ ਇੱਥੇ ਹੁਣ ਸਟਾਪ। ਬਸ ਇੰਨਾ ਹੀ ਆਪਣਾ ਝੂਟਾ ਸੀ, ਬਸ ਇੰਨੀ ਕੁ ਗੱਲ ਸੀ ਨਾ, ਬਸ ਇੰਨੀ ਕੁ ਗੱਲ ਤੋਂ ਡਰੀ ਜਾਂਦੇ ਸੀ ਝੂਟੇ ਲੈਣ ਤੋਂ। ਲਓ ਜੀ ਆਪਣਾ ਆ ਗਿਆ ਸਟਾਪ, ਹੁਣ ਆਪਾਂ ਇੱਥੇ ਉੱਤਰ ਜਾਣਾ। ਆਪਣਾ ਮੈਂ ਲੈ ਲਿਆ। ਲਓ ਜੀ ਬਾਏ ਬਾਏ ਕਰੋ, ਚੱਲੀਏ ਹੁਣ ਆਪਾਂ ਵੀ। ਇਹਨਾਂ ਦੇਤਾ ਧੱਕਾ, ਹੁਣ ਉਹ ਜਾ ਰਹੀ ਹੈ। ਹੁਣ ਇਹ ਕਿਆ ਕਰਨੀ ਆ, ਮੂੰਗੀ ਦਲਣੀ ਇਹਨਾਂ ਨੇ ਹੁਣ ਇਹਦੀ। ਚਲੋ ਜੀ ਹੁਣ ਹੋ ਗਿਆ ਬਾਏ ਬਾਏ, ਮਿਲਦੇ ਹੁਣ। ਨੋਨੀ ਯਾਰ ਤੂੰ ਬੇਇੱਜ਼ਤੀ ਕਰਾ ਦੀ ਅੱਜ ਤੂੰ। ਮੈਂ ਕਿਹਾ ਇੰਨਾ ਡਰਦਾ, ਪਤਾ ਕਿੰਨਾ ਕਿੰਨਾ ਸਵਾਦ ਆਇਆ ਬਾਈ ਸਾਹਿਬ। ਆਹ ਤੇ ਡਰਪੋਕ ਬੰਦੇ ਦੋਨੋਂ ਕੁੜੀ ਆਵੇ ਕਿ ਇਹ ਕਹਿੰਦਾ ਮੇਰਾ ਢਿੱਡ ਬੜਾ ਭਾਰਾ ਵਾ, ਕਿਤੇ ਤਾਰ ਨਾ ਟੁੱਟ ਜੇ ਥੱਲੇ ਨਾ ਡਿੱਗ ਜਾਈਏ। ਇਹ ਐਡੇ ਡਰਪੋਕ ਝੂਟਾ ਲੈ ਕੇ ਆਏ, ਮਜ਼ਾ ਆ ਗਿਆ ਬਾਈ ਸਾਹਿਬ, ਇੰਜੋਏ। ਇਹ ਤਾਂ ਇੰਜੋਏ ਕਰਦੇ ਨਹੀਂ ਆ ਕਿਸੇ ਵੀ ਕੰਮ, ਪਤਾ ਨਹੀਂ ਕਿਉਂ।
ਹੁਣ ਬਾਈਕ ਮੈਂ ਚਲਾਉਂਗਾ ਬਈ, ਮੈਂ ਥੱਕਿਆ ਪਿਆ, ਪਿੱਛੋਂ ਮੇਰਾ ਸਿਰ ਦੁਖਣ ਡਿਆ ਹੁਣ ਤਾਂ ਮੈਂ ਹੁਣ ਚਲਾਉਂਗਾ ਬਾਈਕ। ਚਲੋ ਬਾਈ, ਚੱਲੀਏ ਹੁਣ ਥੱਲੇ। ਰਾਤ ਦੇ ਕਿੰਨੇ ਵਜੇ ਨੂੰ ਨਹੀਂ?
अरे यार, तुम पीछे बैठो ना, क्यों अकेले छोड़ रहे हो मेरे को?
ਹੈਂ, ਕਿੰਨੇ ਵੱਜ ਗਏ? ਕਿੰਨੇ ਵੱਜ ਗਏ ਰਾਤ ਦੇ? 8, 8:30 ਵੱਜ ਗਏ ਰਾਤ ਦੇ। ਤੇ ਦੇਖੋ ਹਨੇਰਾ, ਜੰਗਲ।
ओ।
ਉਹ ਬ੍ਰੇਕ ਮਾਰ, ਬ੍ਰੇਕ ਮਾਰ, ਬ੍ਰੇਕ ਮਾਰ ਮਾਮਾ, ਬ੍ਰੇਕ ਮਾਰ।
ਅਸੀਂ ਇਹੋ ਜਿਹੇ ਰੋਡ ਤੇ ਆ ਗਏ ਆ, ਪੂਰਾ ਜੰਗਲ ਆ, ਕੋਈ ਆਸ ਪਾਸ ਨਾ ਬੰਦਾ ਨਾ ਬੰਦੇ ਦੀ ਜਾਤ।
ਬੈਗ ਕਿੱਥੇ ਆ? ਪੂਰਾ ਜੰਗਲ ਹੈ। ਹਾਂ, ਉਧਰ ਲਾਈਟ ਮਾਰਨਾ ਉਧਰ ਕੋ। ਉਹ ਦੇਖੋ, ਕੋਈ ਵੀ ਨਹੀਂ ਹੈਗਾ, ਕਿਸੇ ਨੇ ਗਲਤ ਰਸਤਾ ਦੱਸਿਆ ਹੋਇਆ ਵਾ।
ਅਸੀਂ ਕਿਸੇ ਨੂੰ ਪੁੱਛ ਬੈਠੇ, ਗਲਤ ਰਸਤਾ ਨੂੰ ਦੇਤਾ। ਕਮ ਸੇ 14 ਕਿਲੋਮੀਟਰ, 15 ਕਿਲੋਮੀਟਰ ਜਾਣਾ, ਰੋਡ ਸਾਰਾ ਬੱਜਰੀ ਬੱਜਰੀ ਆ।
ਬਜਰੀ ਬਜਰੀ ਹੈ ਤੇ ਸਾਰਾ ਜੰਗਲ ਹੀ ਜੰਗਲ ਆ, ਕੁਝ ਵੀ ਨਹੀਂ ਹੈਗਾ।
ਬੜਾ ਰਿਸਕ ਆ, ਪਰ ਲੈ ਰਹੇ ਆ, ਰਿਸਕ ਲੈ ਰਹੇ ਆ, ਰਿਸਕ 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 ਰਿਸਕ।
ਬੰਦੇ ਨੇ ਇਹ ਵੀ ਬੋਲਿਆ, ਕਿਸੇ ਨੇ ਦਿੱਤਾ ਐਡਰੈਸ, ਉਹਨੇ ਇਹ ਗੱਲ ਕਿਹਾ ਕਿ ਰਿਸਕ ਤੁਹਾਡਾ ਹੈ, ਤੁਸੀਂ ਜਾਓ।
ਸਾਨੂੰ ਖੁਜਲੀ, ਸਾਨੂੰ ਖੁਜਲੀ ਆ, ਕੀ ਕਰੀਏ
ਤੇ ਬਸ ਹੁਣ ਅਸੀਂ ਕੀ ਦੱਸੀਏ ਤੁਹਾਨੂੰ, ਅਸੀਂ ਹੁਣ ਫਸ ਗਏ ਆ ਤੇ ਬਸ ਹੁਣ ਅਸੀਂ ਜਾ ਰਹੇ ਆ ਬਸ।
ਹੁਣ? ਟੈਨਸ਼ਨ ਤੇ ਹੈਗੀ ਆ, ਕਰੀਏ ਕੀ? ਮਜਬੂਰੀਆਂ ਨਾਲ ਮਹਾਤਮਾ ਗਾਂਧੀ ਕਰ ਤਾਂ ਸਕਦੇ ਨਹੀਂ ਤੇ ਇਹ ਸਾਨੂੰ ਕਹਿੰਦੇ ਕਿ 12 ਕਿਲੋਮੀਟਰ ਪਿੱਛੇ ਨੂੰ ਜਾਓ।
ਹਾਂ, ਬਸ ਇਹ ਪੰਗਾ, ਹੋਰ ਕੁਝ ਨਹੀਂ ਆ। ਹੋਰ ਫਿਰ ਤੁਹਾਡਾ ਕਿੱਦਾਂ ਮੂੰਹ ਆ? ਇਹਨਾਂ ਮੂੰਹ ਕਿੱਦਾਂ ਚਿੱਟਾ ਜਿਹਾ ਹੋਇਆ ਪਿਆ ਤੁਹਾਡਾ? ਹੈਂ, ਹੋਲੀ ਖੇਲ ਕੇ ਆਏ ਹੋ?
ਹੋਲੀ ਖੇਲ ਗਿਆ।
ਪਾਊਡਰ ਲਾਇਆ ਲੱਗਦਾ ਮੈਨੂੰ ਐ। ਚਲੋ ਹੁਣ ਆਪਾਂ ਮਿਲਦੇ ਹਾਂ ਅੱਗੇ ਜਾ ਕੇ, ਹਨਾ। ਚੱਲ।